ਬਈ ਮੂਹਰੇ ਅਸੀਂ ਜਾ ਕੇ ਆਏ ਆ, ਠੀਕ ਆ, ਆਪਣੇ ਨੌਜਵਾਨ ਵੀਰ ਜਾ ਰਹੇ ਨੇ। ਪਹਿਲੀ ਗੱਲ ਤਾਂ ਬਈ ਸਭ ਤੋਂ ਵੱਡੀ ਘਾਟ ਔਰ ਇੱਕ ਸਪੀਕਰ ਚਾਹੀਦਾ, ਇੱਕ ਲੀਡਰ ਚਾਹੀਦਾ ਜਿਹੜਾ ਨੌਜਵਾਨਾਂ ਨੂੰ ਸਮਝਾਵੇ ਬਈ ਹਲੇ ਰੁਕੋ ਬਈ, ਆਪਾਂ ਇਕੱਠ ਕੋਈ ਵਿਉਂਤਬੰਦੀ ਬਣਾ ਕੇ ਚੱਲੋ। ਬਈ ਪੰਜਾਹ ਨੌਜਵਾਨ ਮੂਹਰੇ ਜਾਂਦੇ ਨੇ, ਸੱਟਾਂ ਖਾ ਕੇ ਆ ਜਾਂਦੇ ਨੇ, ਪੰਜਾਹ ਮੂਹਰੇ ਜਾਂਦੇ ਨੇ, ਸੱਟਾਂ ਖਾ ਕੇ ਆ ਜਾਂਦੇ ਨੇ। ਆਪਾਂ ਬਈ ਸੱਟਾਂ ਖਾਣ ਨਹੀਂ ਆਏ, ਆਪਾਂ ਆਪਦੇ ਹੱਕ ਲੈਣ ਆਇਆ। ਮਰਨ ਨੂੰ ਤਿਆਰ ਆ, ਹੁਣ ਮੂਹਰੇ ਜਾ ਕੇ ਮਰ ਜਾਣਾ, ਪਰ ਆਪਣੇ ਹੱਕ ਵੀ ਮਿਲਣਾ। ਕੱਲਾ ਮਰ ਕੇ ਮਰਨ ਤਾਂ ਨਹੀਂ ਆਏ, ਆਪਦੇ ਹੱਕ ਲੈਣ ਆਇਆ। ਤਾਂ ਮੇਰੀ ਸਾਰਿਆਂ ਨੂੰ ਉਹੀ ਗੱਲ ਉਹੀ ਉਹੀ ਗੱਲ ਆ ਬਾਈ, ਮੈਂ ਉਹੀ ਗੱਲ ਆ ਬਾਈ, ਜਿੰਨਾ ਚਿਰ ਮੇਰੀ ਗੱਲ ਮੇਰੀ ਗੱਲ ਸੁਣੋ ਬਾਈ, ਕੋਈ ਲੀਡਰ ਆਵੇ ਉਰੇ, ਕੋਈ ਵਿਉਂਤਬੰਦੀ ਕਰੇ, ਜੇ ਕਹੂਗਾ ਵੀ ਉਰੇ ਬੈਠਣਾ ਤਾਂ ਅਸੀਂ ਉਰੇ ਬਹਿਣੇ ਆ, ਜੇ ਕਹੂਗਾ ਬਾਰਡਰ ਤੋੜਨਾ ਤਾਂ ਅਸੀਂ ਸਾਨੂੰ ਆਦੇਸ਼ ਦੇਵੇ, ਅਸੀਂ ਅੱਗੇ ਜਾ ਕੇ ਬਾਰਡਰ ਤੋੜੀਏ, ਠੀਕ ਆ।
ਵੀ ਗਿਆ ਵਿਚਾਰਾ, ਕੀ ਉਹ ਕਰਾਂਗੇ ਉਸਕਾ? ਲੀਡਰ ਤਾਂ ਆਈ ਨਹੀਂ ਰਹੇ।
ਪਰ ਐ ਬਾਈ ਕਿ ਇੱਥੇ ਸੱਟਾਂ ਨਾ ਮਰਾਓ, ਠੀਕ ਆ। ਸੱਟਾਂ ਵੱਜੀ ਜਾਂਦੀਆਂ ਨੌਜਵਾਨਾਂ ਦੇ, ਮੁੰਡੇ ਦੇ ਐਂਬੂਲੈਂਸ ਭਰ ਭਰ ਕੇ ਜਾਈ ਜਾਂਦੀਆਂ ਨੇ। ਬਾਈ ਅਸੀਂ ਕਿਸਾਨ ਆ, ਮੋਦੀ ਮੇਰੀ ਗੱਲ ਸੁਣ ਲੈ, ਅਸੀਂ ਬਈ ਨਾ ਤਾਂ ਮੇਰਾ ਕੋਈ ਪਾਰਟੀ ਨਾਲ ਆ, ਨਾ ਮੈਂ ਕਿਸੇ ਪਾਰਟੀ ਦਾ ਬੰਦਾ, ਠੀਕ ਆ। ਮੈਂ ਕਿਸਾਨ ਆ, ਮੈਂ ਨਾ ਕਿਸੇ ਪਾਰਟੀ ਥੱਲੇ ਹੋ ਕੇ ਆਇਆ, ਨਾ ਮੇਰੇ ਲਵੇ ਕਿਸੇ ਦਾ ਝੰਡਾ। ਮੈਂ ਕਿਸਾਨ ਆ, ਮੈਂ ਆਪਦੇ ਹੱਕ ਲੈਣ ਆਇਆ। ਜੇ ਕੋਈ ਵੀ ਕੋਈ ਯੂਪੀ ਬਿਹਾਰ ਦੇ ਜਿਹੜੇ ਬੰਦੇ ਸੁਣਦੇ ਨੇ, ਜਿਹੜੇ ਕਹਿੰਦੇ ਨੇ ਖਾਲਿਸਤਾਨ ਆ, ਨਾ ਮੇਰੇ ਹੱਥ 'ਚ ਕੁਛ ਆ, ਨਾ ਮੇਰੇ ਲਈ ਕੋਈ ਪਿਸਤੌਲ ਆ। ਉਦਣੇ ਮੈਂ ਉਰੇ ਗੋਲੀ ਖਾ ਕੇ ਗਿਆ ਆਪਦੇ ਪੱਟ ਤੇ, ਠੀਕ ਆ। ਮੇਰਾ ਕੋਈ ਮੈਂ ਪਾਗਲ ਨਹੀਂ ਹੈਗਾ ਵੀ ਉਰੇ ਸੱਟਾਂ ਖਾ ਕੇ ਗਿਆ। ਜੇ ਸਾਡੇ ਅੰਦਰ ਕੋਈ ਦੁੱਖ ਆ, ਠੀਕ ਆ, ਆਪਦੇ ਕੋਈ ਸਾਡੇ ਕੋਈ ਹੱਕ ਨੇ, ਸਾਡੀ ਕੋਈ ਮੰਗਾਂ ਨੇ, ਤਾਂ ਅਸੀਂ ਉਰੇ ਖੜੇ ਆ। ਹੁਣ ਕਿਸਾਨ ਤੇ ਬਈ ਇਹ ਗੋਲੀ ਚਲਾਉਂਦੇ ਨੇ ਜਿਵੇਂ ਅਸੀਂ ਕੋਈ ਇਹਨਾਂ ਦੇ ਬੰਬ ਜਾਂ ਕੁਝ ਡੇਗਣ ਆਏ ਹੋਈਏ, ਠੀਕ ਆ। ਸਾਡੇ ਹੱਥ 'ਚ ਕੁਛ ਨਹੀਂ। ਇਹਨੇ ਅੱਜ ਬਾਰਾਂ ਬੋਰ ਦਾ ਫਾਇਰ ਮਾਰਿਆ ਯਾਰ ਮੁੰਡੇ ਦੇ, ਇਹ ਕੋਈ ਗੱਲ ਆ ਬਈ ਯਾਰ? ਉਹ ਮ- ਬੰਦਾ ਮਰਨ ਵਾਲਾ ਹੋ ਰਿਹਾ, ਮੂੰਹ 'ਚ ਉਹਦੇ ਖੂਨ ਆ ਗਿਆ ਯਾਰ। ਹੈ ਵੀਹ ਮੁੰਡੇ ਯਾਰ ਸਾਡੇ ਇਹ ਚੱਕ ਕੇ ਲੈ ਗਏ। ਅਸੀਂ ਯਾਰ ਅੱਗੇ ਰਸਤਾ ਅਸੀਂ ਕੋਈ ਐ ਨਹੀਂ ਹੈਗਾ ਵੀ ਕਿਤੇ ਪਾਕਿਸਤਾਨ ਤੇ ਖੜੇ ਯਾਰ, ਅਸੀਂ ਤਾਂ ਉਰੇ ਆਪਦੇ ਹਰਿਆਣੇ ਭਾਈ, ਸਾਡਾ ਭਾਈ ਹਰਿਆਣਾ ਯਾਰ, ਉਹਦੇ ਵਿੱਚ ਐਂਟਰ ਨਹੀਂ ਹੋਣ ਦੇ ਰਹੇ ਯਾਰ ਸਾਨੂੰ। ਅਸੀਂ ਦਿੱਲੀ ਜਾ ਕੇ ਜਿਵੇਂ ਪਹਿਲਾਂ ਬੈਠੇ ਸੀ, ਪਹਿਲਾਂ ਅਸੀਂ ਦਿੱਲੀ ਕੀ ਕਰਤਾ ਬਾਈ? ਕੋਈ ਮਾਰਿਆ ਕੋਈ ਬੰਦਾ, ਕੁਛ ਕਰਿਆ ਅਸੀਂ ਨੇ? ਮੋਦੀ ਨੂੰ ਕੁਛ ਕਹਿਤਾ ਸੀ ਨੇ? ਅਸੀਂ ਆਪਦੇ ਹੱਕ ਲਏ, ਸਾਨੂੰ ਹੱਕ ਦੇ ਤੇ ਅਸੀਂ ਵਾਪਸ ਆ ਗਏ। ਹੁਣ ਵੀ ਅਸੀਂ ਆਪਦੇ ਹੱਕ ਲੈਣਾ ਹੈ, ਸਾਨੂੰ ਸ਼ਾਂਤਮਈ ਢੰਗ ਨਾਲ ਜਾਣ ਦੇਵੇ ਯਾਰ। ਹੁਣ ਮੋਦੀ ਆ, ਜਿਹੜੇ ਅਸੀਂ ਚੌਲ, ਜਿਹੜਾ ਮੋਦੀ ਚੌਲ ਖਾਂਦਾ, ਮੋਦੀ ਖਾਂਦਾ ਤਾਂ ਹੋਊਗਾ, ਭੁੱਖਾ ਤਾਂ ਰਹਿੰਦਾ ਨਹੀਂ ਹੈਗਾ। ਉਹ ਬਈ ਅਸੀਂ ਉਗਾਉਣੇ ਆ। ਮੇਰੀ ਗੱਲ ਸੁਣਿਓ, ਮੈਂ ਕਹਿੰਦਾ ਮੋਦੀ ਦੇ ਜਿਹੜੇ ਅਸੀਂ ਉਗਾਉਣੇ ਆ ਪਚਨ ਨਾ ਗ- ਗਾਲ ਕੀ ਯਾਰ ਹੈ ਹੁਣ ਹੁਣ ਬਈ ਯਾਰ ਆਹ ਕੀ ਗੱਲ?
ਸਾਨੂੰ ਯਾਰ ਦੁੱਖ ਆਉਂਦਾ, ਸਾਨੂੰ ਦੁੱਖ ਆਉਂਦਾ ਇਸ ਚੀਜ਼ ਦਾ ਹੈ।
ਅਸੀਂ ਕਿਸਾਨ ਆ ਯਾਰ, ਸਾਡੇ ਤੇ ਗੋਲੀਆਂ ਚਲਾਉਂਦੇ ਨੇ ਇਹ ਹੈ, ਇਹ ਕੋਈ ਗੱਲ ਬਣੀ ਆ ਯਾਰ?
ਇਹ ਹਿੰਦੁਸਤਾਨ ਪਾਕਿਸਤਾਨ ਹੈ?
ਗੋਲੀਆਂ ਚਲਾਉਂਦੇ ਨੇ ਸਾਡੇ ਤੇ ਹੈ ਬਈ।
ਇਸ ਤਰ੍ਹਾਂ ਦੇ ਪਾਕਿਸਤਾਨ ਨੂੰ ਨਹੀਂ ਬੰਬ ਮਾਰਦਾ ਜਿਸ ਤਰ੍ਹਾਂ
ਲੀਡਰ ਕੋਈ ਅਗਵਾਈ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਮੇਰਾ ਕਿਸੇ ਪਾਰਟੀ ਨਾਲ ਲਿੰਕ ਨਹੀਂ, ਠੀਕ ਆ। ਉਰੇ ਲੀਡਰ ਆਵੇ, ਮੈਂ ਬੇਨਤੀ ਕਰਦਾ, ਕੋਈ ਮਰਜ਼ੀ ਲੀਡਰ ਆ ਜੇ, ਕਿਸੇ ਮਰਜ਼ੀ ਪਾਰਟੀ ਦਾ ਲੀਡਰ ਆ ਜੇ, ਸਾਰੇ ਗੱਲ ਮੰਨਣਗੇ।
ਲੀਡਰ ਪਤਾ ਕੀ, ਲੀਡਰ ਨੂੰ ਮੌਕਾ ਨਹੀਂ ਪੈਣਾ, ਲੀਡਰ ਦੇ ਪਿੱਛੇ ਹੀ ਆਏ। ਪਤਾ ਕੀ ਆ, ਇਹਨਾਂ ਨੇ ਪਹਿਲਾਂ ਪਥਰਾਵ ਸ਼ੁਰੂ ਕਰਤਾ ਇਹਨਾਂ ਨੇ।
ਹਾਂਜੀ ਹਾਂ, ਕਿਸਾਨਾਂ ਲੀਡਰ ਕਹਿ ਰਿਹਾ ਵੀਰੇ ਮੈਂ, ਕਿਸਾਨਾਂ ਦੀ, ਕੋਈ ਮਰਜ਼ੀ ਪਾਰਟੀ ਦਾ।
ਕਿਸਾਨ ਨਾ ਸਿਆਣ ਲੀਡਰ ਆਵੇ, ਕੋਈ ਨਹੀਂ ਆਂਦਾ ਉਰੇ ਸਾਡੇ ਸ- ਕੋਈ ਲਵੇ ਸਾਰੇ ਨਾ ਖੜ ਖੜ ਦੇਖ ਕੇ ਕੋਈ ਸਿਰ ਪਾੜ ਕੇ ਨਹੀਂ ਉਹ ਐਂਬੂਲੈਂਸ ਤੇ ਵਗ ਜਾਂਦੇ ਨੇ।
ਹਾਂ ਕੋਈ ਹਾਂ ਹਾਂ- ਹਾਂਜੀ ਬਾਈ, ਕੋਈ ਲੀਡਰ ਆਵੇ, ਲੀਡਰ ਆਵੇ, ਕਹੇ ਕੋਈ ਵਿਉਂਤਬੰਦੀ ਹੋਵੇ, ਜੇ ਕਹੀਏ ਵੀ ਅਸੀਂ ਹੱਥਾਂ ਨਾਲ ਬਾਰਡਰ ਪੱਟ ਦਾਂਗੇ, ਹੱਥਾਂ ਨਾਲ ਨਹੀਂ ਬਾਰਡਰ ਪੱਟਿਆਂ ਦਾ। ਅਸੀਂ ਕਹਿੰਦੇ ਸਾਡੇ 'ਚ ਫੁੱਲ ਜੋਸ਼ ਆ, ਤਿਆਰ ਆ ਅਸੀਂ ਮੂਹਰੇ ਹੋ ਕੇ ਲੜਨ ਨੂੰ, ਪਰ ਬਈ ਸਾਡੇ ਲਈ ਮਸ਼ੀਨਾਂ ਹੋਣ ਬਾਰਡਰ ਤੋੜਨ ਨੂੰ। ਸ਼ੰਭੂ ਬਾਰਡਰ ਤੇ ਬਈ ਹਲੇ ਤੱਕ ਕੋਈ ਹਲਚਲ ਨਹੀਂ ਹੋਈ, ਠੀਕ ਆ। ਉੱਥੇ ਪੰਜ ਮਸ਼ੀਨਾਂ ਵੀ ਨੇ, ਉਹ ਬਈ ਆਪਦੇ ਆਗੂਆਂ ਦੇ ਅੰਡਰ ਹੋ ਕੇ ਚੱਲਦੇ ਨੇ। ਆਪਾਂ ਜਾਂਦੇ ਆ ਬਈ, ਸੱਟਾਂ ਖਾ ਕੇ ਮੁੜੇ ਆਉਣੇ ਆ।
ਅੱਗੇ ਹਾਂ, ਉਹੀ ਦੀ ਗੱਲ ਆ, ਅਸੀਂ ਆਗੂ ਹੋ ਰਹੇ ਅੱਗੇ ਸਾਰਿਆਂ ਦੇ।
ਮੈਂ ਕਹਿੰਦਾ ਮੇਰਾ ਵੀਰ, ਸਾਰੇ ਆਪਾਂ ਹੱਕ ਲੈਣ ਆਇਆ, ਕੋਈ ਚੱਕਰ ਨਹੀਂ, ਮੈਂ ਮਰ ਜੂ, ਕੋਈ ਹੋਰ ਮਰ ਜੂ, ਕੋਈ ਚੱਕਰ ਨਹੀਂ, ਮਰਨਾ ਆ ਆਪਾਂ, ਪਰ ਆਪਾਂ ਨੂੰ ਹੱਕ ਮਿਲਣੇ ਵੀਰੇ, ਇਕੱਲਾ ਮਰ ਕੇ ਨਹੀਂ ਆਣਾ, ਆਪਦੇ ਹੱਕ ਨਾਲ ਲੈ ਕੇ ਜਾਣੇ ਨੇ। ਮੇਰੀ ਸਾਰੇ ਵੀਰਾਂ ਨੂੰ ਅਪੀਲ ਆ, ਵੀਰ ਬਣ ਕੇ ਹਾਂ ਹੁੱਲੜਬਾਜੀ ਨਾ ਕਰੋ ਮੇਰਾ ਵੀਰ, ਵੀਰ ਬਣ ਕੇ
ਪਰ ਇੱਕ ਬਾਈ ਇੱਕ ਹੋਰ ਬੇਨਤੀ ਹੈ, ਹੁੱਲੜਬਾਜੀ ਦੇ ਨਾਲ ਉਹ ਕਰੋ ਜਰਾ, ਬਹੁਤ ਬਹੁਤ ਹੁੱਲੜਬਾਜੀ ਕਰਨ ਲੱਗ ਰਹੇ ਆ।
ਸਿੱਧੇ ਬੰਬ ਮਾਰ ਰਹੇ ਬਾਈ
ਆਹੀ ਬੇਨਤੀ ਹੈ ਸਾਰਿਆਂ ਨੂੰ ਯਾਰ।
ਹੋਰ।
ਜੀ, ਸਿੱਧੇ ਬੰਬ।
ਹਾਂ, ਸਿੱਧੇ।
ਹਾਂ ਬਾਈ।